ਜਿਹੜਾ ਕਿ ਉਹ ਪਤਾ ਨਹੀਂ, ਉਹ ਕੋਈ ਪਤਾ ਨਹੀਂ ਦਲਜੀਤ ਦਾ ਹੀ ਹੈ, ਪਤਾ ਨੀ, ਨਾਮ ਨਹੀਂ ਲੈਣਾ, ਉਹ ਪਤਾ ਨਹੀਂ ਸ਼ਰਾਬ ਡੋਲਦਾ।
ਕਿਹੜਾ? ਲਹਿੰਗੇ ਤੇ ਸ਼ਰਾਬ ਡੋਲ ਦੂੰ।
ਆਹ ਕਿੰਨੀ ਬੇਇੱਜ਼ਤੀ ਕੀਤੀ ਹੋਈ ਹੈ।
ਨਹੀਂ, ਬੇਇੱਜ਼ਤੀ ਕਾਹਦੀ ਆ? ਲੋਕੀ ਡੋਲਦੇ ਆ।
ਡੋਲਣ ਲੱਗ ਜਾਣਗੇ ਜੇ ਨਹੀਂ ਡੋਲ।
ਹਾਂ, ਨਹੀਂ ਨਹੀਂ, ਲੱਗਦੇ ਨਹੀਂ, ਲੋਕ ਡੋਲਦੇ ਆ। ਦੇਖੋ ਜੀ, ਉਹ ਕਹਿੰਦੇ ਕਲਾਕਾਰ ਸਾਡਾ ਕਹਿੰਦਾ ਜੇ ਨਾ ਨੱਚੀ ਗਿੱਧੇ 'ਚ ਮੁਟਿਆਰ ਮੈਂ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਆਪ ਹਾਂ,
ਘਰ ਵਾਲੀ ਨੂੰ ਕਹਿੰਦਾ ਉਹ। ਹਾਂ, ਤੇ ਘਰ ਉਹ ਡੋਲਦੇ ਆ, ਮੈਂ ਦੇਖਿਆ ਪ੍ਰੋਗਰਾਮ।
ਪਤਾ ਨਹੀਂ ਕਿਹਨੂੰ ਲੋਕੀ ਹੋਰਾਂ ਦੀਆਂ ਤੇ ਵੀ ਕੋਈ ਡੋਲੀ ਜਾਂਦੇ ਹੋਣਗੇ, ਡੋਲਣ ਲੱਗ ਜਾਣਗੇ।
ਹਾਂ, ਮੈਂ ਮੈਂ ਦੇਖਿਆ, ਮੈਂ ਮੈਂ ਲੰਡਨ ਇੱਕ ਪ੍ਰੋਗਰਾਮ ਤੇ ਮੇਰੇ ਮੇਰਾ ਪ੍ਰੋਗਰਾਮ ਸੀਗਾ ਤੇ ਉਦੋਂ ਪਹਿਲਾਂ ਉਹਨਾਂ ਨੇ ਗਾਣਾ ਲਾਇਆ ਸੀਗਾ ਤੇ ਉਹਨਾਂ ਨੇ ਇੱਕ ਆਈਟਮ ਕੀਤੀ, ਕਹਿੰਦੇ ਜੀ ਉਹ ਦਾਰੂ ਡੋਲਣੀ ਹੈ, ਤੇ ਉਹ ਦਾਰੂ ਡੋਲਦੇ ਸੀਗੇ, ਹੈਨਾ।
ਅੱਛਾ,
ਇਹ ਬਹੁਤ ਵਧੀਆ ਰੁਝਾਨ ਹੈ, ਬਹੁਤ ਅੱਛਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਹਾਈ ਹੋਊਗਾ ਸਾਨੂੰ, ਸਾਡੀ ਜਨਰੇਸ਼ਨ ਨੂੰ, ਸਾਡੇ ਸਮਾਜ ਲਈ ਬਹੁਤ ਵਧੀਆ ਗੱਲ ਹੈ। ਲੋਕਾਂ ਨੂੰ ਸੁਣਨੀਆਂ ਚਾਹੀਦੀਆਂ, ਵੱਧ ਤੋਂ ਵੱਧ ਇਹਨਾਂ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ, ਪ੍ਰਮੋਟ ਕਰਨਾ ਚਾਹੀਦਾ। ਕਲਚਰ ਸਾਡਾ ਬਹੁਤ ਵਧੀਆ ਬਣ ਰਿਹਾ,
ਇੱਜ਼ਤ ਬਣ ਰਹੀ ਹੈ ਕਲਚਰ।
ਇੱਜ਼ਤ ਬਣ ਰਹੀ ਹੈ ਬਿਲਕੁਲ। Punjabi ਮਿਊਜ਼ਿਕ ਦੁਨੀਆ 'ਚ ਸਾਰਾ ਜਾ ਰਿਹਾ ਜੀ, ਦੇਖੋ ਤੁਸੀਂ, ਹੈ ਨਾ, ਪਪੂਲਰ ਹੋ ਰਿਹਾ ਮਿਊਜ਼ਿਕ।
ਨਹੀਂ, ਇਹੋ ਜਿਹਾ ਨਹੀਂ, ਇਹੋ ਜਿਹਾ ਨਹੀਂ ਜਾਣਾ ਚਾਹੀਦਾ ਵੀ।
ਨਹੀਂ ਜਾਣਾ ਚਾਹੀਦਾ।
ਆ।